ਮੰਡੀ ਦੇ ਵਿੱਚ ਕੰਗਨਾ ਨੂੰ ਲੈ ਕੇ ਜੋ ਅਪਮਾਨਜਨਕ ਸ਼ਬਦ ਕਾਂਗਰਸ ਪਾਰਟੀ ਦੇ ਅਹੁਦੇਦਾਰ ਬੋਲਦੇ ਨੇ ਵੀ ਉਹ ਸਾਰੇ ਮਹਿਲਾਵਾਂ ਦਾ ਅਪਮਾਨ ਹੈ ਕਿ ਉਹਨਾਂ ਨੇ ਗੁਰਦਾਸਪੁਰ ਆ ਕੇ ਗੁਰਦਾਸਪੁਰ ਵਿੱਚ ਬਿਤਾਏ ਆਪਣੇ ਸਮੇਂ ਨੂੰ ਯਾਦ ਕੀਤਾ,
ਅਪਮਾਨ ਹੈ। ਵਿੱਚੋਂ ਸਨੀ ਦਿਓਲ ਐਪੀਸੋਡ ਉਹ ਭੁੱਲ ਗਏ, ਕੱਟ ਹੀ ਦਿੱਤਾ ਉਹਨਾਂ ਨੇ ਬਿਲਕੁਲ।
ਕੱਟ ਹੀ ਦਿੱਤਾ,
ਇਸ ਵਾਰ ਮਤਲਬ ਜਿੰਨਾ ਵੀ ਅਟੈਕ ਹੈ ਉਹ ਆਪੋਜੀਸ਼ਨ ਪਾਰਟੀਆਂ ਤੇ ਹੈ, ਕੋਈ ਨਵੇਂ ਏਜੰਡੇ ਤੇ ਨਹੀਂ ਹੋ ਰਿਹਾ, ਪਤਾ ਨਹੀਂ ਕਿਉਂ।
ਹੂੰ ਹੋ ਸਕਦਾ ਵੀ ਤਿੰਨ ਚਾਰ ਸਾਲਾਂ ਤੋਂ ਕਿਸਾਨਾਂ ਨਾਲ ਜੋ ਰੇੜਕਾ ਚੱਲ ਰਿਹਾ ਉਹ ਰੇੜਕਾ ਬੰਦ ਹੋ ਜੀ।
ਪਰ ਐਸਾ ਪ੍ਰਦੀਪ ਕੱਲ ਵੀ ਦੇਖਣ ਨੂੰ ਜਲੰਧਰ ਰੈਲੀ 'ਚ ਉਹਨਾਂ ਦੇ ਨਹੀਂ ਦੇਖਿਆ ਗਿਆ।
ਹੂੰ ਜੇ ਕੇਜਰੀਵਾਲ ਆਪਣੇ ਵਰਕਰਾਂ ਨੂੰ ਕਹਿਣਗੇ ਤਾਂ ਉਹ ਕਾਂਗਰਸ ਦੇ ਪੰਜੇ ਤੇ ਵੋਟ ਪਾਉਣਗੇ, ਤੇ ਰਾਹੁਲ ਗਾਂਧੀ ਜੇ ਕਹਿਣਗੇ ਤਾਂ ਉਹ ਵਰਕਰ ਝਾੜੂ ਤੇ ਵੋਟ ਪਾਉਣਗੇ।
ਬਿਲਕੁਲ ਜੀ, ਹਾਂਜੀ। ਤੇ ਮਿੱਠੀ ਤੇ ਕਿੱਥੇ ਖੱਟੀ ਤੇ ਕਿੱਥੇ ਕੌੜੀ ਵੀ ਹੋ ਸਕਦੀ ਹੈ।
ਉਹ ਕਹਿੰਦੇ ਵੋਟ ਨਾ ਖਰਾਬ ਕਰ ਲਿਓ। ਉਹਨਾਂ ਨੇ ਸਿੱਖ ਦੰਗਿਆਂ ਦੀ ਗੱਲ ਵੀ ਕੀਤੀ, ਦਿੱਲੀ ਦੀ ਵੀ ਗੱਲ ਕੀਤੀ, ਤੇ ਪੰਜਾਬ ਨੇ ਜੋ ਦਰਦ ਝੇਲਿਆ ਉਹਦੀ ਵੀ ਗੱਲ ਕੀਤੀ।
ਬਿਲਕੁਲ ਜੀ, ਬਿਲਕੁਲ। ਗੱਲ ਤਾਂ ਕਰੰਟ ਸਿਚੁਏਸ਼ਨ ਤੇ ਫਿਊਚਰ ਦੀ ਹੋਣੀ ਚਾਹੀਦੀ ਹੈ, ਪਾਸਟ ਤਾਂ ਹੁਣ ਪਾਸਟ ਰਹਿ ਗਿਆ।
ਕਹਿੰਦੇ ਵੀ ਤੁਹਾਡੇ ਪੰਜਾਬ ਦੇ ਮੁੱਖ ਮੰਤਰੀ ਉਹਨਾਂ ਦੀ ਸਰਕਾਰ ਚੱਲਣੋਂ ਹਟ ਗਈ, ਉਹ ਤਾਂ ਭੱਜੇ ਜੇਲ੍ਹ ਵੱਲ ਨੂੰ ਕਿ ਭਾਈ ਸਾਡੀ ਸਰਕਾਰ ਨਹੀਂ ਚੱਲਦੀ, ਮੇਰੀ ਮੁਲਾਕਾਤ ਹੋਵੇ। ਇੱਕ ਦਾਅ ਖੇਲਿਆ ਆਪਣੀ ਸਪੀਚ ਦੇ ਵਿੱਚ ਕਿ ਜੇ ਤੁਸੀਂ ਐਸੇ ਸ਼ਖਸ ਦੇ ਹੱਥ ਡੋਰ ਦੇਣੀ ਆ ਤਾਂ ਇਹ ਗੁਰੂਆਂ ਦੀ ਧਰਤੀ ਦਾ ਅਪਮਾਨ ਹੋਵੇਗਾ।
ਦੇਖਣ ਵਾਲੀ ਗੱਲ ਇਹ ਰਹੇਗੀ ਕਿ ਪ੍ਰਧਾਨ ਮੰਤਰੀ ਜੀ ਹੁਣ ਦੁਬਾਰਾ ਪੰਜਾਬ ਵਿੱਚ ਆਉਂਦੇ ਹੈ। ਵੈਸੇ ਗੁੰਜਾਇਸ਼ ਘੱਟ ਹੈ ਕਿਉਂਕਿ ਅੱਜ ਹਰਿਆਣਾ ਦੇ ਇਲੈਕਸ਼ਨ ਹੁੰਦੇ ਪਏ ਨੇ।
ਹੂੰ ਉਹਨਾਂ ਨੇ ਕਿਹਾ ਕਿ ਕਾਂਗਰਸ ਦੇ ਤਾਂ ਪਾਕਿਸਤਾਨ ਨਾਲ ਵੀ ਦੋਸਤਾਨਾ ਸੰਬੰਧ ਨੇ, ਸੌੜੀ ਰਾਜਨੀਤੀ ਹੋ ਰਹੀ ਹੈ।
ਇਸ ਵਾਰ ਜਾਂ ਤਾਂ ਕਿਸੇ ਚੋਂ ਐਨਰਜੀ ਨਹੀਂ ਗਰਮੀ ਕਰਕੇ।
ਹੂੰ ਮਜ਼ਦੂਰਾਂ ਦੀ ਕੋਈ ਗੱਲ ਨਹੀਂ ਹੋ ਰਹੀ, ਦਿਹਾੜੀਦਾਰ ਲੋਕਾਂ ਦੀ ਕੋਈ ਗੱਲ ਨਹੀਂ ਹੋ ਰਹੀ, ਜਾਂ ਫਿਰ ਕਮਜ਼ੋਰ ਵਰਗ ਕਿਵੇਂ ਆਪਣਾ ਗੁਜ਼ਾਰਾ ਕਰੇ, ਮਹਿੰਗਾਈ ਦਾ ਜ਼ਮਾਨਾ, ਮਹਿੰਗਾਈ ਦੀ ਕੋਈ ਗੱਲ ਨਹੀਂ ਹੋ ਰਹੀ।
ਬਿਲਕੁਲ।
ਉਹਨਾਂ ਨੇ ਕਿੱਕਲੀ ਪਾਰਟ ਟੂ ਕੱਢਿਆ, ਪਰ ਕੀ ਇਸ ਸਭ ਦੇ ਨਾਲ ਲੋਕਾਂ ਦੇ ਜ਼ਰੂਰਤਾਂ, ਲੋਕਾਂ ਦੇ ਮੁੱਦੇ, ਲੋਕਾਂ ਦੇ ਮਸਲੇ ਹੱਲ ਹੋਣਗੇ? Public Guardian News ਦੇਖਣ ਵਾਲੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਮੈਂ ਪ੍ਰਦੀਪ ਧੀਮਾਨ ਤੇ ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਸਾਡੀ ਖਾਸ ਪੇਸ਼ਕਸ਼ Satta Dangal ਦੇ ਵਿੱਚ।
ਮੈਂ ਸਰਬਜੀਤ ਸਿੰਘ।
ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਬੀਤੇ ਦਿਨ ਗੁਰਦਾਸਪੁਰ ਅਤੇ ਜਲੰਧਰ ਦੇ ਵਿੱਚ ਆਪਣੀ ਚੋਣ ਰੈਲੀ ਕਰਕੇ ਗਏ ਨੇ। ਸਰਬਜੀਤ ਜੀ, ਇਕੱਠ ਤਾਂ ਬਹੁਤ ਸੀ ਦੋਵੇਂ ਥਾਵੇਂ
ਬਿਲਕੁਲ ਜੀ, ਕਾਫੀ ਘੱਟ ਸੀ ਤੇ ਕਾਫੀ ਲੋਕ ਦੇਰ ਤੱਕ ਵੇਟ ਕਰਦੇ ਰਹੇ ਸੁਣਨ ਵਾਸਤੇ।
ਜੀ। ਤਾਂ ਇਸ ਤੋਂ ਪਹਿਲਾਂ ਪ੍ਰਧਾਨ ਮੰਤਰੀ ਹਿਮਾਚਲ ਦੇ ਵਿੱਚ ਸੀ, ਹਿਮਾਚਲ 'ਚ ਉਹਨਾਂ ਨੇ ਚੋਣ ਰੈਲੀਆਂ ਕੀਤੀਆਂ, ਮੰਡੀ ਦੇ ਵਿੱਚ ਕੀਤੀ ਕੰਗਨਾ ਰਣੌਤ ਦੇ ਹੱਕ ਦੇ ਵਿੱਚ, ਨਾਹਨ ਕੀਤੀ ਤੇ ਮਹਿਲਾਵਾਂ ਨੂੰ ਲੈ ਕੇ ਉੱਥੇ ਬਿਆਨ ਵੀ ਦੇ ਕੇ ਆਏ ਕਿ ਮੰਡੀ ਦੇ ਵਿੱਚ ਕੰਗਨਾ ਨੂੰ ਲੈ ਕੇ ਜੋ ਅਪਮਾਨਜਨਕ ਸ਼ਬਦ ਕਾਂਗਰਸ ਪਾਰਟੀ ਦੇ ਅਹੁਦੇਦਾਰ ਬੋਲਦੇ ਨੇ ਵੀ ਉਹ ਸਾਰੇ ਮਹਿਲਾਵਾਂ ਦਾ ਅਪਮਾਨ ਹੈ।
ਬਿਲਕੁਲ ਜੀ। ਨਾਹਨ ਕੀਤੀ। ਬਿਲਕੁਲ ਜੀ। ਅਪਮਾਨ ਹੈ।
ਉਸ ਤੋਂ ਬਾਅਦ ਉਹ ਗੁਰਦਾਸਪੁਰ ਆਉਂਦੇ ਨੇ, ਥੋੜੀ ਦੇਰ ਹੋ ਜਾਂਦੀ ਹੈ, ਜਿਹਦੇ ਲਈ ਉਹ ਆ ਕੇ ਮਾਫੀ ਵੀ ਮੰਗਦੇ ਨੇ ਤੇ ਆਪਣੇ ਅੰਦਾਜ਼ ਦੇ ਵਿੱਚ ਉਹ ਗੱਲਬਾਤ ਸ਼ੁਰੂ ਕਰਦੇ ਨੇ।
ਬਿਲਕੁਲ ਜੀ। ਬਿਲਕੁਲ ਜੀ। ਬਿਲਕੁਲ ਜੀ।
ਤੇ ਸਭ ਤੋਂ ਖਾਸ ਗੱਲ ਇਹ ਰਹੀ ਸਰਬਜੀਤ ਜੀ, ਤੁਸੀਂ ਵੀ ਤੁਹਾਡੇ ਮਨ 'ਚ ਵੀ ਸਵਾਲ ਆਉਣਗੇ ਕਿ ਉਹਨਾਂ ਨੇ ਗੁਰਦਾਸਪੁਰ ਆ ਕੇ ਗੁਰਦਾਸਪੁਰ ਵਿੱਚ ਬਿਤਾਏ ਆਪਣੇ ਸਮੇਂ ਨੂੰ ਯਾਦ ਕੀਤਾ, ਫਿਰ ਉਹਨਾਂ ਨੇ ਸਾਬਕਾ ਐਮਪੀ ਮਰਹੂਮ ਵਿਨੋਦ ਖੰਨਾ ਸਾਹਿਬ ਨੂੰ ਯਾਦ ਕੀਤਾ, ਉਹਨਾਂ ਦੀ ਸ਼ਖਸੀਅਤ ਬਾਰੇ ਦੱਸਿਆ ਕਿ ਅਦਾਕਾਰ ਦੇ ਤੌਰ ਤੇ ਵੱਖਰੀ ਸ਼ਖਸੀਅਤ ਸੀ ਔਰ ਇੱਕ ਲੀਡਰ ਦੇ ਤੌਰ ਤੇ ਵੱਖਰੀ ਸ਼ਖਸੀਅਤ ਸੀ।
ਹਾਂਜੀ। ਹਾਂਜੀ। ਬਿਲਕੁਲ ਜੀ, ਉਹਨਾਂ ਨੇ ਪੂਰਾ ਉਹਨਾਂ ਦਾ ਅੱਛਾ ਮਤਲਬ ਬੈਕਗ੍ਰਾਉਂਡ ਦੱਸਿਆ ਕਿ ਜਿਹੜਾ ਪੋਲਿਟ ਐਜ਼ ਅ ਪੋਲੀ ਹਾਂਜੀ, ਕਿ ਐਜ਼ ਅ ਪੋਲੀਟੀਸ਼ੀਅਨ ਵੀ ਵਿਨੋਦ ਖੰਨਾ ਜੋ ਸੀਗੇ ਕਿ ਬਹੁਤ ਅੱਛੇ ਪੋਲੀਟੀਸ਼ੀਅਨ ਵੀ ਸੀਗੇ ਤੇ ਅੱਛੇ ਲੀਡਰ ਵੀ ਰਹੇ ਤੇ ਉਹਨਾਂ ਦਾ ਕਾਫੀ ਯੋਗਦਾਨ ਰਿਹਾ ਗੁਰਦਾਸਪੁਰ ਦੀ ਡਿਵੈਲਪਮੈਂਟ 'ਚ।
ਚੰਗੇ ਰਿਸ਼ਤਿਆਂ ਦੀ ਗੱਲ ਕੀਤੀ ਉਹਨਾਂ ਨੇ। ਜੀ ਬਿਲਕੁਲ। ਅੱਛਾ, ਪਰ ਇਸ ਦੌਰਾਨ ਉਸ ਤੋਂ ਬਾਅਦ ਜੋ ਐਮਪੀ ਬਣੇ ਉਹਨਾਂ ਦਾ ਉਹਨਾਂ ਨੇ ਕੋਈ ਜ਼ਿਕਰ ਨਹੀਂ ਕੀਤਾ,
ਉਹ ਬਿਲਕੁਲ ਹੀ ਉੱਥੋਂ ਵਿਨੋਦ ਖੰਨਾ ਜੀ ਤੋਂ ਕੱਟ, ਹਾਂ, ਉੱਥੋਂ ਟਰਨ ਮਾਰ ਕੇ ਉਹ ਸਿੱਧਾ ਕਰੰਟ ਸਿਚੁਏਸ਼ਨ ਤੇ ਆ ਗਏ, ਵਿੱਚ ਉਹ ਸਨੀ ਦਿਓਲ ਐਪੀਸੋਡ ਉਹ ਭੁੱਲ ਗਏ, ਕੱਟ ਹੀ ਦਿੱਤਾ ਉਹਨਾਂ ਨੇ ਬਿਲਕੁਲ।
ਟਰਨ ਮਾਰ ਗਏ ਜੀ, ਕੱਟ ਹੀ ਦਿੱਤਾ। ਬਿਲਕੁਲ। ਅੱਛਾ, ਇਸ ਤੋਂ ਬਾਅਦ ਉਹਨਾਂ ਨੇ ਹਮਲਾ ਬੋਲਿਆ ਕਾਂਗਰਸ ਦੇ ਗਠਬੰਧਨ ਤੇ, ਤੇ ਇਹੀ ਹਮਲਾ ਆਪਾਂ ਪਟਿਆਲਾ ਦੇ ਵਿੱਚ ਵੇਖਿਆ ਪਰਸੋਂ।
ਬਿਲਕੁਲ ਜੀ। ਬਿਲਕੁਲ ਜੀ। ਹਾਂਜੀ।
ਤਾਂ ਪਟਿਆਲਾ ਦੇ ਵਿੱਚ ਵੀ ਉਹਨਾਂ ਨੇ ਇੰਡੀਆ ਗਠਬੰਧਨ ਔਰ ਕਾਂਗਰਸ ਦੀ ਉਹਦੇ ਵਿੱਚ ਭੂਮਿਕਾ, ਆਮ ਆਦਮੀ ਪਾਰਟੀ ਦੀ ਉਹਦੇ ਵਿੱਚ ਭੂਮਿਕਾ, ਇਹਦੇ ਤੇ ਹੀ ਜ਼ਿਆਦਾ ਟਾਈਮ ਲਾਇਆ ਸੀ।
ਹਾਂਜੀ, ਇਸ ਵਾਰ ਮਤਲਬ ਜਿੰਨਾ ਵੀ ਅਟੈਕ ਹੈ ਉਹ ਆਪੋਜੀਸ਼ਨ ਪਾਰਟੀਆਂ ਤੇ ਹੈ, ਕੋਈ ਨਵੇਂ ਏਜੰਡੇ ਤੇ ਨਹੀਂ ਹੋ ਰਿਹਾ।
ਹੂੰ
ਪਤਾ ਨਹੀਂ ਕਿਉਂ ਇਹ ਕਿਉਂ ਚੀਜ਼ ਮਿਸ ਹੋ ਰਹੀ ਹੈ।
ਬਿਲਕੁਲ। ਹੁਣ ਆਪਾਂ ਦਰਸ਼ਕ ਵੀ ਜਾਣਦੇ ਨੇ ਕਿ ਆਪਾਂ ਕਈ ਦਿਨਾਂ ਤੋਂ ਚਰਚਾ ਵਿੱਚ ਲੱਗੇ ਹੋਏ ਹਾਂ।
ਬਿਲਕੁਲ ਜੀ।
ਜਦੋਂ ਤੋਂ ਇਹ ਖਬਰ ਆਉਂਦੀ ਹੈ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਪੰਜਾਬ ਆਉਣਾ ਹੈ, ਹਰ ਕਿਸੇ ਦੇ ਮਨ ਦੇ ਵਿੱਚ ਇਹ ਸੀ ਕਿ ਹੋ ਸਕਦਾ ਕੋਈ ਪੈਕੇਜ ਅਨਾਉਂਸ ਹੋ ਜਾਏ ਜਾਂ ਕੋਈ ਹੋਰ ਐਲਾਨ ਕਰ ਦੇਣ, ਹੋ ਸਕਦਾ ਵੀ ਤਿੰਨ ਚਾਰ ਸਾਲਾਂ ਤੋਂ ਕਿਸਾਨਾਂ ਨਾਲ ਜੋ ਰੇੜਕਾ ਚੱਲ ਰਿਹਾ ਉਹ ਰੇੜਕਾ ਬੰਦ ਹੋ ਜਾਏ।
ਅਨਾਉਂਸ ਹੋ ਜਾਏ, ਬਿਲਕੁਲ ਜੀ। ਹਾਂ, ਇਹੀ ਉਮੀਦ ਸੀ। ਜਿਸ ਤਰ੍ਹਾਂ ਹੁਣ ਕੱਲ ਮੰਡੀ ਵੀ ਗਏ, ਹਿਮਾਚਲ ਵਿੱਚ ਵੀ ਗਏ, ਜਲੰਧਰ ਗਏ, ਗੁਰਦਾਸਪੁਰ ਗਏ, ਉਮੀਦ ਇਹੀ ਸੀਗਾ ਕਿ ਸ਼ਾਇਦ ਕੁਛ ਨਾ ਕੁਛ ਆਈਸ ਬ੍ਰੇਕ ਹੋਵੇ ਜਿਹਦੇ ਨਾਲ ਕਿਸਾਨਾਂ ਦੇ ਨਾਲ ਗੱਲ ਕਰਨ ਦੀ ਹੋਵੇ ਜਾਂ ਕਿਸੇ ਸਟੇਜ ਤੇ ਆ ਕੇ ਕੋਈ ਪੈਕੇਜ ਦੀ ਜਾਂ ਸਪੈਸ਼ਲ ਕੁਛ ਪੰਜਾਬ ਵਾਸਤੇ ਕੁਛ ਅਨਾਉਂਸਮੈਂਟ ਹੋਈ ਹੋਣਗੀ।
ਜੀ। ਜੀ। ਜੀ ਜੀ।
ਪਰ ਐਸਾ ਪ੍ਰਦੀਪ ਕੱਲ ਵੀ ਦੇਖਣ ਨੂੰ ਜਲੰਧਰ ਰੈਲੀ 'ਚ ਉਹਨਾਂ ਦੇ ਨਹੀਂ ਦੇਖਿਆ ਗਿਆ।
ਹੂੰ
ਔਰ ਮੇਰੇ ਖਿਆਲ ਕੱਲ ਆਖਰੀ ਰੈਲੀ ਸੀ ਜਲੰਧਰ ਦੀ ਉਹਨਾਂ ਦੀ ਪੰਜਾਬ ਤੋਂ ਪੰਜਾਬ ਦੀ।
ਜੀ। ਜੀ।
ਇਸ ਤੋਂ ਬਾਅਦ ਮੇਰੇ ਖਿਆਲ ਕੋਈ ਰੈਲੀ ਹੈ ਵੀ ਨਹੀਂ।
ਤਾਂ ਦੋਵੇਂ ਥਾਵਾਂ ਤੇ ਗੱਲਬਾਤ ਕੀ ਹੁੰਦੀ ਹੈ? ਦੋਵੇਂ ਥਾਵਾਂ ਤੇ ਗੱਲ ਇਹੀ ਹੁੰਦੀ ਹੈ ਕਿ ਭਾਈ ਇਹ ਜੋ ਪਾਰਟੀਆਂ ਨੇ ਇਹਨਾਂ ਤੋਂ ਬਚ ਕੇ ਰਹੋ, ਕਿਉਂਕਿ ਇਹਨਾਂ ਦੀ ਪੰਜਾਬ ਤੋਂ ਬਾਹਰ ਤਾਂ ਯਾਰੀ ਦੋਸਤੀ ਪੱਕੀ ਹੈ।
ਹਾਂਜੀ। ਬਿਲਕੁਲ ਜੀ।
ਜੇ ਕੇਜਰੀਵਾਲ ਆਪਣੇ ਵਰਕਰਾਂ ਨੂੰ ਕਹਿਣਗੇ ਤਾਂ ਉਹ ਕਾਂਗਰਸ ਦੇ ਪੰਜੇ ਤੇ ਵੋਟ ਪਾਉਣਗੇ, ਤੇ ਰਾਹੁਲ ਗਾਂਧੀ ਜੇ ਕਹਿਣਗੇ ਤਾਂ ਉਹ ਵਰਕਰ ਝਾੜੂ ਤੇ ਵੋਟ ਪਾਉਣਗੇ।
ਬਿਲਕੁਲ ਜੀ। ਹਾਂਜੀ।
ਪਰ ਉਹ ਕਹਿੰਦੇ ਪੰਜਾਬ 'ਚ ਇੱਟ ਕੁੱਤੇ ਦਾ ਵੈਰ ਵਿਖਾ ਰਹੇ ਨੇ।
ਨਹੀਂ, ਪੰਜਾਬ ਵਿੱਚ ਦੇਖੋ ਜਿੱਥੇ ਜਿੱਥੇ ਗਠਬੰਧਨ ਹੋਇਆ ਉੱਥੇ ਤਾਂ ਇਕੱਠੇ ਹੀ ਨੇ ਨਾ।
ਉਹਨਾਂ ਦੇ ਕਹਿਣ ਦਾ ਮਤਲਬ ਇਹੀ ਆ ਵੀ ਵਿਸ਼ਵਾਸ ਕਿਵੇਂ ਕਰੋਗੇ?
ਹਾਂ, ਕਿ ਵੀ ਪੰਜਾਬ ਵਿੱਚ ਇੱਕ ਦੂਜੇ ਨਾਲ ਆਪੋਜ਼ਿਟ ਨੇ, ਬਾਕੀ ਜਗ੍ਹਾ ਤੇ ਇੰਡੀਆ ਬਲੋਕ ਵਿੱਚ ਇਕੱਠੇ ਖੜਦੇ ਨੇ।
ਜੀ। ਜੀ।
ਪਰ ਇਹ ਇਹੀ ਰਾਜਨੀਤੀ ਹੈ, ਇਹੀ ਰਾਜਨੀਤੀ ਹੈ ਕਿ ਕਿੱਥੇ ਮਿੱਠੀ ਤੇ ਕਿੱਥੇ ਖੱਟੀ ਤੇ ਕਿੱਥੇ ਕੌੜੀ ਵੀ ਹੋ ਸਕਦੀ ਹੈ।
ਇਹੀ ਰਾਜਨੀਤੀ। ਉਹ ਕਹਿੰਦੇ ਵੋਟ ਨਾ ਖਰਾਬ ਕਰ ਲਿਓ।
ਨਹੀਂ, ਉਹ ਤਾਂ ਖੈਰ ਦੇਖੋ, ਪੋਲੀਟੀਕਲ ਇੱਕ ਜਿਹੜੀ ਸਪੀਚ ਹੁੰਦੀ ਹੈ, ਉਹਦੇ 'ਚ ਕਹਿਣਾ ਹੀ ਹੁੰਦਾ ਕਿ ਅਗਰ ਤੁਸੀਂ, ਹਾਂ, ਕੱਲ੍ਹ ਵੀ ਜਲੰਧਰ ਵੀ ਉਹਨਾਂ ਨੇ ਇਹੀ ਕਿਹਾ, ਪਰਸੋਂ ਉਹਨਾਂ ਨੇ ਪਟਿਆਲੇ ਵੀ ਇਹੀ ਗੱਲ ਰਿਪੀਟ ਕੀਤੀ ਕਿ ਆਪਣੀ ਵੋਟ ਨਾ ਖਰਾਬ ਕਰ ਲੈਣਾ, ਕਿ ਅਗਰ ਜਿਹੜੀ ਵੀ ਵੋਟ ਤੁਸੀਂ ਬੀਜੇਪੀ ਨੂੰ ਪਾਓਗੇ ਉਹ ਮੋਦੀ ਨੂੰ ਜਾਊਗੀ, ਕਿ ਉਹ ਮੋਦੀ ਨੂੰ ਪਏਗੀ।
ਕੱਲ੍ਹ ਵੀ ਉਹਨਾਂ ਨੇ ਇਹੀ ਕਿਹਾ ਜੀ, ਖਰਾਬ ਨਾ ਕਰ ਲਿਓ ਜੀ। ਦੂਜੇ ਪਾਸੇ ਉਹ ਕਹਿੰਦੇ ਵੀ ਜਿਹੜੀਆਂ ਇਹ ਦੁਕਾਨਾਂ ਨੇ ਦੋਨੇ, ਇਹਨਾਂ ਦਾ ਇੱਕੋ ਸ਼ਟਰ ਹੈ
ਬਿਲਕੁਲ ਜੀ, ਹਾਂ। ਪਤਾ ਕੀ ਹੈ, ਹੁਣ ਐਨਡੀਏ ਦੇ ਅਲਾਈਅੰਸ ਵੀ ਕਈ ਨੇ, ਇਹਨਾਂ ਦੇ ਆਪਣੇ ਅਲਾਈਅੰਸ ਵੀ ਕਈ ਨੇ, ਤੇ ਸ਼ਟਰ ਦਾ ਹੁਣ ਸਾਰਿਆਂ ਦੇ ਦੋ ਦੋ, ਇੱਕ ਇੱਕ, ਤਿੰਨ ਤਿੰਨ ਤਾਂ ਹੈ ਹੀ ਨੇ ਜੀ।
ਜੀ। ਹੂੰ ਜੀ।
ਤੇ ਇਹ ਤਾਂ ਸਭ ਇੱਕ ਦੇਖੋ ਪੋਲੀਟੀਕਲ ਸਪੀਚ ਹੈ, ਥੋੜਾ ਇਹੋ ਜਿਹਾ ਕਰਨਾ ਪੈਂਦਾ ਫਲੈਕਸੀਬਲ ਹੋ ਕੇ।
ਪਰ ਜਿਸ ਤਰ੍ਹਾਂ ਦੇ ਭਾਸ਼ਣਾਂ ਬਾਰੇ ਪ੍ਰਧਾਨ ਮੰਤਰੀ ਸਾਹਿਬ ਜਾਣੇ ਜਾਂਦੇ ਨੇ, ਉਹੀ ਰੂਪ ਪੰਜਾਬੀਆਂ ਨੂੰ ਉਹ ਯਾਦ ਕਰਾ ਗਏ। ਉਹਨਾਂ ਨੇ ਸਿੱਖ ਦੰਗਿਆਂ ਦੀ ਗੱਲ ਵੀ ਕੀਤੀ, ਦਿੱਲੀ ਦੀ ਵੀ ਗੱਲ ਕੀਤੀ ਤੇ ਪੰਜਾਬ ਨੇ ਜੋ ਦਰਦ ਝੇਲਿਆ ਉਹਦੀ ਵੀ ਗੱਲ ਕੀਤੀ, ਤੇ ਉਹਦੇ ਜ਼ਿੰਮੇਵਾਰ ਕਾਂਗਰਸ ਨੂੰ ਦੱਸ ਕੇ ਗਏ ਨੇ।
ਬਿਲਕੁਲ ਜੀ, ਬਿਲਕੁਲ। ਪ੍ਰਦੀਪ, ਉਹ ਪਾਸਟ ਹੈ ਪੰਜਾਬ ਦਾ, ਉਸ ਤੋਂ ਜਿਹਨੂੰ ਕਹਿੰਦੇ ਆ ਉੱਭਰ ਆਏ ਲੋਕ, ਠੀਕ ਹੈ ਨਾ ਜੀ।
ਹੂੰ ਹੂੰ
ਗੱਲ ਤਾਂ ਕਰੰਟ ਸਿਚੁਏਸ਼ਨ ਤੇ ਔਰ ਫਿਊਚਰ ਦੀ ਹੋਣੀ ਚਾਹੀਦੀ ਹੈ, ਪਾਸਟ ਤਾਂ ਹੁਣ ਪਾਸਟ ਰਹਿ ਗਿਆ।
ਜੀ।
ਠੀਕ ਹੈ, ਉਹ ਇੱਕ ਬਹੁਤ ਵੱਡਾ ਦਾਗ ਹੈ ਜਿਹੜਾ ਕਦੀ ਭੁੱਲਿਆ ਨਹੀਂ ਜਾ ਸਕਦਾ, ਪਰ ਉਹ ਦੁਬਾਰਾ ਦੁਬਾਰਾ ਰਿਪੀਟ ਕਰਕੇ ਸੁਣਾਉਣਾ, ਉਹਦਾ ਇਹ ਹੈ ਕਿ ਫਿਰ ਤੁਸੀਂ ਜ਼ਖਮ ਖੁਰੇਦ ਰਹੇ ਹੋ।
ਹੂੰ ਹੂੰ ਨਵੇਂ ਮਸਲੇ ਤੇ ਵੀ ਬੋਲ ਕੇ ਗਏ ਨੇ। ਉਹ ਕਹਿੰਦੇ ਭਾਈ ਦਿੱਲੀ ਦੇ ਮੁੱਖ ਮੰਤਰੀ,
ਹਾਂਜੀ,
ਤੁਹਾਨੂੰ ਪਤਾ ਵੀ ਉਹ ਜੇਲ੍ਹ ਜਾ ਕੇ ਆਏ ਨੇ,
ਬਈ ਇੱਕ ਤਰੀਕ ਨੂੰ ਫਿਰ ਜੇਲ੍ਹ ਜਾਣਾ ਉਹਨਾਂ ਨੇ, ਦੋ ਤਰੀਕ ਨੂੰ।
ਇੱਕ ਤਰੀਕ ਨੂੰ ਕਹਿੰਦੇ ਫੇਰ ਜੇਲ੍ਹ ਜਾਣਾ, ਤੇ ਜਦੋਂ ਹੀ ਜੇਲ੍ਹ ਜਾਂਦੇ ਨੇ ਕਹਿੰਦੇ ਵੀ ਤੁਹਾਡੇ ਪੰਜਾਬ ਦੇ ਮੁੱਖ ਮੰਤਰੀ, ਉਹਨਾਂ ਦੀ ਸਰਕਾਰ ਚੱਲਣੋਂ ਹਟ ਗਈ।
ਹਾਂਜੀ।
ਉਹ ਤਾਂ ਭੱਜੇ ਜੇਲ੍ਹ ਵੱਲ ਨੂੰ ਕਿ ਭਾਈ ਸਾਡੀ ਸਰਕਾਰ ਨਹੀਂ ਚੱਲਦੀ, ਮੇਰੀ ਮੁਲਾਕਾਤ ਹੋਵੇ, ਤਾਂ ਉਹਨਾਂ ਨੇ ਜੇਲ੍ਹ 'ਚੋਂ ਸਰਕਾਰ ਚਲਾਈ।
ਹੂੰ
ਕਹਿੰਦੇ ਹੁਣ ਤੁਸੀਂ ਡਿਸਾਈਡ ਕਰ ਲਓ ਵੀ ਸਰਕਾਰ ਜੇਲ੍ਹ 'ਚੋਂ ਹੀ ਚਲਾਉਣੀ ਹੈ।
ਪ੍ਰਦੀਪ, ਗੱਲ ਇਹ ਹੈ ਕਿ ਜਿਸ ਤਰ੍ਹਾਂ ਇਹ ਕਹਿੰਦੇ ਵੀ ਕੇਜਰੀਵਾਲ, ਪਰ ਇਸ ਵਾਰ ਵੈਸੇ ਵੀ ਮੈਂ ਤੁਹਾਨੂੰ ਦੱਸਾਂ ਕੱਟ ਸ਼ੋਰਟ ਕਰਕੇ ਕਿ ਵਿਰੋਧੀ ਪਾਰਟੀਆਂ ਦੇ ਉੱਪਰ ਇਸ ਵਾਰ ਜ਼ਿਆਦਾ ਅਟੈਕ ਹੈ।
ਹੂੰ
ਇਸ ਵਾਰ ਵਿਰੋਧੀ ਪਾਰਟੀਆਂ ਤੇ ਜ਼ਿਆਦਾ ਅਟੈਕ ਹੈ, ਨਾ ਕਿ ਕੋਈ ਹੋਰ ਗੱਲ ਹੋਵੇ ਇਨਫਰਾਸਟ੍ਰਕਚਰ ਦੀ, ਡਿਵੈਲਪਮੈਂਟ ਦੀ, ਰੋਜ਼ਗਾਰ ਦੀ। ਇਸ ਵਾਰ ਉਹ ਚੀਜ਼ਾਂ ਨਾ ਮਿਸਿੰਗ ਨੇ ਹਰ ਪਾਰਟੀ ਦੇ ਉਸ ਤੋਂ।
ਬਿਲਕੁਲ। ਔਰ ਇਹ ਸਭ ਗੱਲਾਂ ਕਰਨ ਤੋਂ ਬਾਅਦ ਉਹਨਾਂ ਨੇ ਫੇਰ ਇੱਕ ਦਾਅ ਖੇਲਿਆ ਆਪਣੀ ਸਪੀਚ ਦੇ ਵਿੱਚ ਕਿ ਜੇ ਤੁਸੀਂ ਐਸੇ ਸ਼ਖਸ ਦੇ ਹੱਥ ਡੋਰ ਦੇਣੀ ਆ ਤਾਂ ਇਹ ਗੁਰੂਆਂ ਦੀ ਧਰਤੀ ਦਾ ਅਪਮਾਨ ਹੋਵੇਗਾ।
ਦੇਖੋ, ਗੱਲ ਉਹੀ ਹੈ, ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਉਹ ਵੀ ਪੂਰੀ ਹਿਸਟਰੀ ਦੇ ਜਾਣੂ ਨੇ, ਪੂਰੀ ਨੌਲੇਜ ਹੈਗੀ ਉਹਨਾਂ ਨੂੰ, ਕੱਲੀ ਕੱਲੀ ਪਾਰਟੀ ਦੇ ਕੱਲੇ ਕੱਲੇ ਤਿਨਕੇ ਦਾ ਉਹਨਾਂ ਨੂੰ ਪਤਾ ਹੈ।
ਹੂੰ ਜੀ।
ਠੀਕ ਹੈ, ਇਹ ਤਾਂ ਹੁਣ ਪਬਲਿਕ ਨੇ ਡਿਸਾਈਡ ਕਰਨਾ, ਜਨਤਾ ਜਨਾਰਦਨ ਹੈ ਕਿ ਬਈ ਕਿਹਨੂੰ ਪਾਣੀ ਹੈ ਵੋਟ, ਕਿਹਨੂੰ ਨਹੀਂ ਪਾਣੀ।
ਹੂੰ ਹੂੰ ਜੀ।
ਹੁਣ ਅਗਰ ਬਾਨਵੇਂ ਐਮ ਐਲ ਏ ਆਮ ਆਦਮੀ ਪਾਰਟੀ ਦੇ ਵੀ ਆਏ ਤੇ ਜਨਤਾ ਨੇ ਡਿਸਾਈਡ ਕੀਤਾ।
ਹੂੰ ਬਿਲਕੁਲ
ਤੇ ਦੇਖੋ, ਕਿਧਰੇ ਨਾ ਕਿਧਰੇ ਹਰ ਇੱਕ ਪਾਰਟੀ ਦਾ ਕੁਛ ਨਾ ਕੁਛ ਬੈਕਡ੍ਰੌਪ ਹੈਗਾ ਹੀ ਹੈ।
ਜੀ।
ਦੇਖਣ ਵਾਲੀ ਗੱਲ ਇਹ ਰਹੇਗੀ ਕਿ ਪ੍ਰਧਾਨ ਮੰਤਰੀ ਜੀ ਹੁਣ ਦੁਬਾਰਾ ਪੰਜਾਬ ਵਿੱਚ ਆਉਂਦੇ ਹੈ। ਵੈਸੇ ਗੁੰਜਾਇਸ਼ ਘੱਟ ਹੈ ਕਿਉਂਕਿ ਅੱਜ ਹਰਿਆਣਾ ਦੇ ਇਲੈਕਸ਼ਨ ਹੁੰਦੇ ਪਏ ਨੇ, ਤੇ ਮੇਰੇ ਖਿਆਲ ਲੱਗਦਾ ਨਹੀਂ ਕਿ ਇਸ ਤੋਂ ਬਾਅਦ ਕੋਈ ਉਹਨਾਂ ਦੀ ਕੋਈ ਰੈਲੀ ਪੰਜਾਬ ਵਿੱਚ ਹੋਏਗੀ।
ਹੂੰ ਜੀ। ਪਰ ਪੰਜਾਬ ਦੇ ਵਿੱਚ ਰੁੱਖ ਕਾਫੀ ਹਮਲਾਵਰ ਰਿਹਾ ਉਹਨਾਂ ਦਾ।
ਸਿਰਫ ਵਿਰੋਧੀ ਪਾਰਟੀਆਂ ਵੱਲੇ।
ਬਿਲਕੁਲ, ਉਹਨਾਂ ਨੇ ਕਿਹਾ ਕਿ ਕਾਂਗਰਸ ਦੇ ਤਾਂ ਪਾਕਿਸਤਾਨ ਨਾਲ ਵੀ ਦੋਸਤਾਨਾ ਸੰਬੰਧ ਨੇ।
ਬਿਲਕੁਲ ਜੀ।
ਕਾਂਗਰਸ ਇਹ ਚਾਹੁੰਦੀ ਹੈ ਕਿ ਜੇ ਕਾਂਗਰਸ ਦੀ ਸਰਕਾਰ ਆਏਗੀ ਤਾਂ ਉਹ ਸਾਡੇ ਜਿਹੜੇ ਹਥਿਆਰ ਨੇ, ਉਹ ਵੀ ਨਹੀਂ ਚਾਹੁੰਦੇ ਕਿ ਅਸੀਂ ਪਰਮਾਣੂ ਸ਼ਕਤੀ ਬਣੀਏ, ਤੇ ਵੱਡੇ ਵੱਡੇ ਬੰਬ ਪਾਕਿਸਤਾਨ ਤਿਆਰ ਕਰੀ ਬੈਠਾ। ਤਾਂ ਅਜਿਹੇ ਦੇ ਵਿੱਚੋਂ ਕਹਿੰਦੇ ਭਾਈ ਤੁਸੀਂ ਕਿਹਦੀ ਸਰਕਾਰ ਚਾਹੁੰਦੇ ਹੋ? ਯਾਨੀ ਮੇਨ ਮੁੱਦਾ ਇਹੀ ਰਿਹਾ ਕਿ ਵਿਰੋਧੀ ਪਾਰਟੀਆਂ ਕੀ ਕਰ ਰਹੀਆਂ ਨੇ।
ਬਿਲਕੁਲ।
ਹਾਲਾਂਕਿ ਜਿਵੇਂ ਕਿ ਆਪਾਂ ਵੀ ਔਰ ਪੰਜਾਬ ਦੇ ਬਹੁਤ ਸਾਰੇ ਲੋਕ ਇੰਤਜ਼ਾਰ ਕਰ ਰਹੇ ਸੀ ਕਿ ਕੋਈ ਪੈਕੇਜ ਦਾ ਐਲਾਨ ਕਰਦੇ, ਕੋਈ ਇੰਡਸਟਰੀ ਦੀ ਗੱਲ ਕਰਦੇ, ਰੁਜ਼ਗਾਰ ਦੀ ਗੱਲ ਕਰਦੇ, ਇਲੈਕਟ੍ਰਿਸਿਟੀ ਦੀ ਗੱਲ ਕਰਦੇ, ਹਨਾ, ਕੋਈ ਛੋਟ ਦੀ ਗੱਲ ਕਰਦੇ, ਸੜਕਾਂ ਦੀ ਗੱਲ ਕਰਦੇ।
ਬਿਲਕੁਲ।
ਸੜਕਾਂ ਦਾ ਮੁੱਦਾ ਹੀ ਨਹੀਂ ਆਇਆ। ਹੁਣ ਐਡੀ ਵੱਡੀ ਭਾਰਤਮਾਲਾ ਬਣ ਰਹੀ ਹੈ, ਮੇਰੇ ਖਿਆਲ ਦੇ ਨਾਲ ਉਹ ਸ਼ਾਮਿਲ ਹੀ ਨਹੀਂ ਕੀਤਾ ਗਿਆ ਉਹਨੂੰ।
ਕੋਈ ਨਹੀਂ, ਐਕਸਪ੍ਰੈਸਵੇ ਦੀ ਗੱਲ ਹੀ ਨਹੀਂ ਹੋਈ। ਹਾਂਜੀ।
ਤਾਂ ਅਜਿਹੇ ਦੇ ਵਿੱਚ ਫਿਰ ਉੱਥੋਂ ਪ੍ਰੋਗਰਾਮ ਕਰਕੇ ਉਹ ਜਲੰਧਰ ਪਹੁੰਚਦੇ ਨੇ, ਜਲੰਧਰ 'ਚ ਵੀ ਸੇਮ ਗੱਲਾਂ ਹੀ ਰਿਪੀਟ ਹੋਈਆਂ।
ਬਿਲਕੁਲ ਜੀ।
ਤਾਂ ਹੁਣ ਇਹ ਵੇਖਣਾ ਹੋਵੇਗਾ ਕਿ ਅਖੀਰਲਾ ਦਾਅ ਹੁਣ ਕੀ ਖੇਡਿਆ ਜਾਵੇਗਾ ਭਾਜਪਾ ਵੱਲੋਂ, ਜਾਂ ਪ੍ਰਧਾਨ ਮੰਤਰੀ ਦੁਬਾਰਾ ਇੱਕ ਵਾਰੀ ਆਉਂਦੇ ਆ ਕਿ ਨਹੀਂ ਆਉਂਦੇ।
ਬਿਲਕੁਲ।
ਇੱਕ ਤਰੀਕ 'ਚ ਵੈਸੇ ਹੁਣ ਬਹੁਤੇ ਦਿਨ ਤਾਂ ਨਹੀਂ ਰਹਿ ਗਏ ਨੇ।
ਬਿਲਕੁਲ ਜੀ, ਬਸ ਹੁਣ ਤਾਂ ਪੰਜ ਦਿਨ ਰਹਿ ਗਏ ਨੇ।
ਜੀ। ਅੱਛਾ, ਰਵਨੀਤ ਬਿੱਟੂ ਦਾ ਦਰਦ ਜ਼ਰੂਰ ਛਲਕਿਆ, ਉਹਨਾਂ ਨੇ ਜ਼ਰੂਰ ਗੱਲ ਕੀਤੀ ਲੁਧਿਆਣਾ ਦੇ ਵਿੱਚ, ਕਹਿੰਦੇ ਇੰਡਸਟਰੀ ਦਾ ਬਹੁਤ ਬੁਰਾ ਹਾਲ ਹੈ, ਵੀ ਜੇ ਤਾਂ ਕੇਂਦਰ ਦੀ ਸਰਕਾਰ ਆਉਂਦੀ ਹੈ।
ਬਿਲਕੁਲ ਜੀ।
ਹਾਲਾਂਕਿ ਉਹਨਾਂ ਨੇ ਆਪਣੇ ਸੰਬੋਧਨ 'ਚ ਇਹ ਗੱਲ ਕਹੀ, ਪ੍ਰਧਾਨ ਮੰਤਰੀ ਉਦੋਂ ਪਹੁੰਚੇ ਨਹੀਂ ਸੀ, ਤਾਂ ਉਹਨਾਂ ਨੇ ਕਿਹਾ ਕਿ ਰੁਜ਼ਗਾਰ ਦਾ, ਫੈਕਟਰੀਆਂ ਦਾ, ਤਾਂ ਪੰਜਾਬ ਲੁਧਿਆਣਾ ਦੀ ਇੰਡਸਟਰੀ ਦਾ ਬਹੁਤ ਬੁਰਾ ਹਾਲ ਹੈ, ਜੇ ਕੇਂਦਰ ਚਾਹੇ ਤਾਂ ਇਹ ਹਾਲਾਤ ਸੁਧਰ ਸਕਦੇ ਨੇ, ਪਹਿਲਾਂ ਵਰਗੇ ਵਧੀਆ ਹਾਲਾਤ ਲੁਧਿਆਣਾ ਨੂੰ ਮਿਲ ਸਕਦੇ ਨੇ। ਕਹਿੰਦੇ ਵਪਾਰੀ ਵਰਗ ਬਹੁਤ ਔਖਾ ਹੈ।
ਪਰ ਪ੍ਰਦੀਪ, ਗੱਲ ਉਹੀ ਆ ਗਈ ਨਾ, ਹਰ ਇੱਕ ਸਪੀਚ ਵਿੱਚੋਂ ਇਨਫਰਾਸਟ੍ਰਕਚਰ, ਇੰਡਸਟਰੀ, ਰੋਡਸ, ਕਨੈਕਟੀਵਿਟੀ, ਇਹ ਸਭ ਇਸ ਵਾਰ ਮਿਸਿੰਗ ਹੈ ਹਰ ਇੱਕ ਪਾਰਟੀ ਦੇ। ਹਰ ਇੱਕ ਪਾਰਟੀ ਇਸ ਵਾਰ ਆਪਣੇ ਇੱਕ ਦੂਜੇ ਵਿਰੋਧੀਆਂ ਨੂੰ ਹੀ ਟਾਰਗੇਟ ਬਣਾਇਆ ਹੋਇਆ।
ਹੂੰ
ਇਸ ਵਾਰ ਏਜੰਡਾ ਸਾਰੀ ਪਾਰਟੀਆਂ ਦਾ ਇੱਕ ਦੂਜੇ ਨੂੰ ਉਹ ਕੋਸਣਾ ਹੀ ਹੈ, ਪਰ ਡਿਵੈਲਪਮੈਂਟ ਦੀ ਗੱਲ ਨਹੀਂ ਹੋ ਰਹੀ ਇਸ ਵਾਰ।
ਜੀ। ਇਹਦੇ ਵਿੱਚ ਇੱਕ ਸ਼ਬਦ ਹੁੰਦਾ ਪੰਜਾਬੀ ਦਾ, ਸੌੜਾ। ਸੌੜੀ ਰਾਜਨੀਤੀ ਹੋ ਰਹੀ ਹੈ ਇਸ ਵੇਲੇ।
ਬਿਲਕੁਲ ਜੀ, ਇਹ ਮਤਲਬ ਇਸ ਵਾਰ ਜਾਂ ਤਾਂ ਕਿਸੇ ਚੋਂ ਐਨਰਜੀ ਨਹੀਂ ਗਰਮੀ ਕਰਕੇ ਕਿ ਕੋਈ ਡਿਵੈਲਪਮੈਂਟ ਦੀ ਗੱਲ ਕਰੇ ਜਾਂ ਕੁਝ, ਸਿਰਫ ਇਸ ਵਾਰ ਆਪਸ ਵਿੱਚ ਹੀ ਕਲੈਸ਼ ਚੱਲ ਰਿਹਾ ਸਟੇਜ ਟੂ ਸਟੇਜ।
ਹੂੰ ਹੂੰ ਜੀ।
ਦੇਖਿਆ ਜਾਏ ਤਾਂ ਇੱਕ ਸਟੇਜ ਤੇ ਇੱਕ ਨੂੰ ਬੋਲਿਆ ਜਾਂਦਾ, ਇੱਕ ਸਟੇਜ ਤੇ ਦੂਸਰੇ ਨੂੰ ਬੋਲਿਆ ਜਾਂਦਾ ਪਿਆ।
ਹੂੰ
ਪਰ ਜੋ ਪਬਲਿਕ ਦੇ ਮਸਲੇ ਨੇ ਜਾਂ ਪਬਲਿਕ ਨੂੰ ਕੀ ਚਾਹੀਦਾ, ਉਹਦੇ ਵਾਸਤੇ ਤਾਂ ਹਾਲੇ ਕਿਸੇ ਨੇ ਵੀ ਐਲਾਨ ਨਹੀਂ ਕੀਤਾ।
ਹੂੰ ਜੀ।
ਅਗਰ ਅਸੀਂ ਇਕੱਲੇ ਨਰਿੰਦਰ ਮੋਦੀ ਨੂੰ ਨਾ ਵੀ ਕਹੀਏ, ਪ੍ਰਧਾਨ ਮੰਤਰੀ ਜੀ ਨੂੰ, ਤੇ ਕਿਸੇ ਵੀ ਪਾਰਟੀ ਨੇ ਕੋਈ ਉਹ ਬੋਲਿਆ ਹੀ ਨਹੀਂ ਹੈ ਡਿਵੈਲਪਮੈਂਟ ਦਾ।
ਹੂੰ ਮਜ਼ਦੂਰਾਂ ਦੀ ਕੋਈ ਗੱਲ ਨਹੀਂ ਹੋ ਰਹੀ, ਦਿਹਾੜੀਦਾਰ ਲੋਕਾਂ ਦੀ ਕੋਈ ਗੱਲ ਨਹੀਂ ਹੋ ਰਹੀ, ਜਾਂ ਫਿਰ ਕਮਜ਼ੋਰ ਵਰਗ ਕਿਵੇਂ ਆਪਣਾ ਗੁਜ਼ਾਰਾ ਕਰੇ, ਮਹਿੰਗਾਈ ਦਾ ਜ਼ਮਾਨਾ, ਮਹਿੰਗਾਈ ਦੀ ਕੋਈ ਗੱਲ ਨਹੀਂ ਹੋ ਰਹੀ,
ਬਿਲਕੁਲ। ਉਹ ਐਮ ਜਿਹੜੇ ਨੇ ਮਜ਼ਦੂਰ, ਮਹਿੰਗਾਈ, ਇਹ ਸਭ
ਰਾਸ਼ਨ ਦੇ ਮੁੱਦੇ, ਇਹ ਸਾਰੇ ਬਾਹਰ ਨੇ ਇਸ ਵੇਲੇ।
ਇਸ ਵਾਰ ਇਸ ਵਾਰ ਉਹ ਭੁੱਲ ਗਏ ਨੇ।
ਤੇ ਮੇਰੇ ਖਿਆਲ ਦੇ ਨਾਲ ਅਗਰ ਸਰਬਜੀਤ ਜੀ ਆਪਾਂ ਨੂੰ ਇਹ ਗੱਲ ਸੋਚਣੀ ਪਏਗੀ ਕਿ ਜੇਕਰ ਇਹ ਮੁੱਦੇ ਬਾਹਰ ਨੇ, ਕਿਤੇ ਇਹ ਨਾ ਹੋਵੇ ਕਿ ਜਿੱਥੇ ਵੋਟਾਂ ਪੈਣੀਆਂ ਨੇ, ਜਿੱਥੇ ਬੂਥ ਹੋਣੇ ਆ, ਕਿਤੇ ਉੱਥੋਂ ਲੋਕ ਬਾਹਰ ਹੋ ਜਾਣ।
ਪ੍ਰਦੀਪ ਜੀ, ਇਸ ਵਾਰ ਇਹ ਬਹੁਤ ਦੇਖਣ ਵਾਲੀ ਗੱਲ ਹੋਏਗੀ, ਕਿਉਂਕਿ ਨਾਰਾ ਵੀ ਹੈ ਅਬ ਕੀ ਬਾਰ ਚਾਰ ਸੌ ਪਾਰ ਦਾ।
ਜੀ।
ਉਹ ਚਾਰ ਸੌ ਪਾਰ ਜਿਹੜਾ ਹੈਗਾ, ਦੇਖੋ ਤੁਸੀਂ, ਇਕੱਠ ਤਾਂ ਵੱਡੀ ਵੱਡੀ ਰੈਲੀਆਂ, ਮੈਗਾ ਸ਼ੋ ਹੋ ਜਾਂਦੇ ਨੇ ਹਰ ਇੱਕ ਪਾਰਟੀ ਦੇ।
ਹੂੰ ਪਟਿਆਲੇ ਦੇ ਵਿੱਚ ਸ਼ਕਤੀ ਪ੍ਰਦਰਸ਼ਨ ਆਪਾਂ ਮੰਨ ਸਕਦੇ ਹਾਂ।
ਮੰਨ ਸਕਦੇ ਹਾਂ ਵੀ ਚਲੋ ਫਸਟ ਰੈਲੀ ਸੀਗੀ ਤੇ ਸ਼ਕਤੀ ਇੱਕ ਅੱਛਾ ਮੈਗਾ ਸ਼ੋ ਹੋ ਗਿਆ, ਬਟ ਅੱਗੇ ਜਿਹੜੇ ਹੋ ਰਹੇ ਹੋਏ ਨੇ ਕੱਲ ਜਲੰਧਰ ਔਰ ਗੁਰਦਾਸਪੁਰ, ਇਹ ਬਹੁਤ ਜ਼ਿਆਦਾ ਇੰਪੈਕਟ ਪਾਉਣਗੇ ਕਿ ਦਿੱਤਾ ਕੀ।
ਜੀ। ਹੂੰ ਜੀ।
ਬਟਨ ਦਬਾਉਣ ਤੋਂ ਪਹਿਲੇ ਲੋਕੀ ਇਹ ਜ਼ਰੂਰ ਸੋਚਣਗੇ ਕਿ ਬੋਲਿਆ ਕੀ ਇਸ ਵਾਰ, ਦਿੱਤਾ ਕੀ ਇਸ ਵਾਰ, ਹਰ ਇੱਕ ਪਾਰਟੀ ਵਾਸਤੇ।
ਜੀ। ਬਿਲਕੁਲ।
ਇਹ ਨਹੀਂ ਕਿ ਇਕੱਲੇ ਪ੍ਰਧਾਨ ਮੰਤਰੀ ਵਾਸਤੇ, ਹਰ ਇੱਕ ਪਾਰਟੀ ਵਾਸਤੇ ਸੋਚਣਗੇ ਲੋਕ ਕਿ ਇਹ ਇਸ ਵਾਰ ਦੇ ਕੀ ਰਹੇ ਨੇ।
ਜੀ। ਹੂੰ ਹੂੰ
ਇਹ ਤਾਂ ਇੱਕ ਦੂਜੇ ਨੂੰ ਸਿਰਫ ਰੀਲਤਾਂ ਹੀ ਉਤਾਰਦੇ ਪਏ ਨੇ, ਕੁਝ ਦੇ ਵੀ ਰਹੇ ਨੇ ਕਿ ਨਹੀਂ ਦੇ ਰਹੇ।
ਬਿਲਕੁਲ। ਆਪਾਂ ਕੁਝ ਦਿਨ ਪਹਿਲਾਂ ਬਠਿੰਡਾ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਵੀ ਆਪਾਂ ਸੰਬੋਧਨ ਸੁਣਿਆ।
ਬਿਲਕੁਲ ਜੀ।
ਉਹਨਾਂ ਨੇ ਕਿੱਕਲੀ ਪਾਰਟ ਟੂ ਕੱਢਿਆ।
ਉਹ ਆਪਣੇ ਆਰਟਿਸਟਿਕ ਮੋਡ ਵਿੱਚ ਚੱਲੇ ਹੋਏ ਨੇ।
ਉਹ ਆਪਣੇ ਆਰਟਿਸਟਿਕ ਮੋਡ 'ਚ ਨੇ, ਪਰ ਕੀ ਇਸ ਸਭ ਦੇ ਨਾਲ ਲੋਕਾਂ ਦੇ ਜ਼ਰੂਰਤਾਂ, ਲੋਕਾਂ ਦੇ ਮੁੱਦੇ, ਲੋਕਾਂ ਦੇ ਮਸਲੇ ਹੱਲ ਹੋਣਗੇ? ਉਹ ਮਹਿੰਗਾਈ ਤੋਂ ਪਰੇਸ਼ਾਨ ਨੇ, ਪਾਣੀ ਦੇ ਆਪਣੇ ਮਸਲੇ ਨੇ, ਪੋਲਿਊਸ਼ਨ ਦੇ ਆਪਣੇ ਮਸਲੇ ਨੇ, ਰੋਜ਼ਗਾਰ, ਰੋਟੀ, ਕੱਪੜਾ, ਮਕਾਨ, ਇਹ ਸਾਰੇ ਹੀ ਮਸਲੇ ਨੇ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਅਗਰ ਇਹੀ ਕਿਕਲੀ ਮਹਿੰਗਾਈ ਵਰਡ ਲੈ ਕੇ ਜਾਂ ਰੋਜ਼ਗਾਰ ਲੈ, ਬੇਰੋਜ਼ਗਾਰੀ ਲੈ ਕੇ ਜਾਂ ਰਾਸ਼ਨ ਲੈ ਕੇ ਕਿਕਲੀ ਉਹਦੇ ਉੱਪਰ ਸ਼ਬਦਾਂ ਨਾਲ ਬਣਾਈ ਜਾਂਦੀ, ਬਾਦਲਾਂ ਨੂੰ ਛੱਡ ਕੇ ਮੇਰੇ ਖਿਆਲ ਜ਼ਿਆਦਾ ਕਿਕਲੀ ਪਪੂਲਰ ਹੁੰਦੀ, ਕਿਉਂਕਿ ਬਾਦਲਾਂ ਦੇ ਉੱਪਰ ਕਿਕਲੀ ਬਣਾਉਣ ਨਾਲ ਕਿਸੇ ਵੀ ਆਮ ਬੰਦੇ ਨੂੰ ਜਾਂ ਪੰਜਾਬ ਦੀ ਜਨਤਾ ਨੂੰ ਕੋਈ ਭਲਾ ਨਹੀਂ ਹੋਣਾ।
ਹੂੰ ਜੀ। ਹੂੰ ਬਿਲਕੁਲ।
ਉਹ ਕਿਕਲੀ ਸੁਣ ਕੇ, ਕਿਕਲੀ ਅਗਰ ਬਣਦੀ ਮਹਿੰਗਾਈ ਤੇ ਬਣਦੀ ਕਿ ਅਸੀਂ ਮਹਿੰਗਾਈ ਘਟਾਵਾਂਗੇ, ਅਸੀਂ ਰੋਜ਼ਗਾਰ ਪੈਦਾ ਕਰਾਂਗੇ, ਅਸੀਂ ਰੋਜ਼ਗਾਰ ਹੋਰ ਦੇਵਾਂਗੇ ਜੇ ਦਿੱਤੇ ਨੇ।
ਹੂੰ ਜੀ। ਹੂੰ ਜੀ।
ਕਿਕਲੀ ਉਸ ਚੀਜ਼ ਤੇ ਬਣਦੀ ਤੇ ਜ਼ਿਆਦਾ ਵਧੀਆ ਮੇਰੇ ਖਿਆਲ ਰਹਿੰਦਾ।
ਬਿਲਕੁਲ। ਤਾਂ ਇਹ ਸਭ ਦੇ ਵਿਚਕਾਰ ਰਾਹੁਲ ਗਾਂਧੀ ਵੀ ਆ ਰਹੇ ਨੇ ਅੰਮ੍ਰਿਤਸਰ।
ਬਿਲਕੁਲ ਜੀ,
ਹੁਣ ਵੇਖਦੇ ਹਾਂ ਉਹ ਕੀ ਕਹਿ ਕੇ ਜਾਂਦੇ ਨੇ, ਕੀ ਉਹ ਮਸਲਿਆਂ ਦੀ ਗੱਲ ਕਰਦੇ ਨੇ। ਤਾਂ ਦੋਸਤੋ, ਅੱਜ ਦੇ ਸੈਗਮੈਂਟ ਦੇ ਵਿੱਚ ਇੰਨਾ ਹੀ। ਉਮੀਦ ਕਰਦੇ ਹਾਂ ਤੁਸੀਂ ਵੀ ਇਹਨਾਂ ਗੱਲਾਂ ਨੂੰ ਬੜੀ ਗੌਰ ਦੇ ਨਾਲ, ਬੜੀ ਧਿਆਨ ਦੇ ਨਾਲ ਸੁਣਿਆ ਹੋਵੇਗਾ ਔਰ ਸੁਣਨਾ ਵੀ ਚਾਹੀਦਾ ਸਰਬਜੀਤ ਜੀ।
ਬਿਲਕੁਲ ਜੀ।
ਜਦੋਂ ਭਾਰਤ ਦੇ ਪ੍ਰਧਾਨ ਮੰਤਰੀ ਖੁਦ ਸੰਬੋਧਨ ਕਰਦੇ ਆ ਤਾਂ ਉਹਨਾਂ ਦੀਆਂ ਗੱਲਾਂ ਨੂੰ ਸੁਣਨਾ ਚਾਹੀਦਾ ਤੇ ਕਿਤੇ ਨਾ ਕਿਤੇ ਇੱਥੋਂ ਵਿਚਾਰਨਾ ਵੀ ਚਾਹੀਦਾ ਵੀ ਉਹਨਾਂ ਦੀ ਕਹਿ ਗੱਲ ਕਹਿਣ ਦਾ ਮਤਲਬ ਕੀ ਆ, ਕਿ ਉਹਦੇ ਨਾਲ ਸਾਨੂੰ ਕੋਈ ਫਰਕ ਪੈਂਦਾ ਆ ਜਾਂ ਫਿਰ ਨਹੀਂ ਪੈਂਦਾ, ਤੇ ਉੱਥੋਂ ਹੀ ਆਪਾਂ ਇਹ ਡਿਸਾਈਡ ਕਰਨਾ ਆ ਕਿ ਵੋਟ ਕਿੱਧਰ ਨੂੰ ਜਾਣੀ ਆ ਆਪਣੀ।
ਜੋ ਬਿਹਤਰ ਹੈ ਸੋਚ ਸਮਝ ਕੇ ਆਪਣੇ ਫਿਊਚਰ ਵਾਸਤੇ ਜੋ ਬਿਹਤਰ ਲੱਗੇ ਉਹਨੂੰ ਵੋਟ ਜ਼ਰੂਰ ਪਾਓ, ਔਰ ਵੋਟ ਤਾਂ ਪਾਣੀ ਬਹੁਤ ਜ਼ਰੂਰੀ ਹੈ।
ਸੋ ਦੋਸਤੋ, ਹਰ ਆਗੂ ਦੀ ਗੱਲ ਸੁਣੋ ਔਰ ਹਰ ਆਗੂ ਦੀ ਗੱਲ ਕਰਾਂਗੇ ਵੀ ਆਪਾਂ। ਜਲਦੀ ਹਾਜ਼ਰ ਹੋਵਾਂਗੇ ਅਗਲਾ ਐਪੀਸੋਡ ਲੈ ਕੇ। ਤੁਸੀਂ ਬਣੇ ਰਹਿਣਾ ਸਾਡੇ ਨਾਲ ਤੇ ਵੇਖਦੇ ਰਹਿਣਾ Satta Dangal ਸਿਰਫ Public Guardian News ਤੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।